ਵੀ ਆਪਾਂ ਵੀ ਦੇਗ ਭਾਈ ਉਰੀ ਬਣਾ ਲਗਾ, ਉੱਥੇ ਤਾਂ ਬਣਾਉਂਦੇ ਰਹੇ ਦੋ ਚਾਰ ਕੁ ਵਾਰੀ ਤਾਂ ਬਣਾਈ। ਉਦੋਂ ਬਾਅਦ ਫਿਰ ਸਾਨੂੰ ਪਤਾ ਆਪਣੇ ਆਪ ਦਾ, ਉਦੋਂ ਬਾਅਦ ਬੁੜੀਆਂ ਸੋਚਿਆ ਵੀ ਨਾ ਐਂ ਨੀ ਲੋਟ ਆਉਂਦਾ ਆਪਣਾ। ਫਿਰ ਹੈਂ
ਪਹਿਲਾਂ ਤਾਂ ਕਿਲੋ ਘਿਓ ਦੇ ਕੇ ਅਸੀਂ ਡੱਬਾ ਫੜਾ ਆਵਾਂਗੇ, ਬਾਬਾ ਆਪੇ ਦੇਗ ਬਣਾ ਦਿਆ ਕਰੂਗਾ, ਫਿਰ ਦੂਜੀ ਜਾਣੀ ਲੈ ਜਾ ਕਰੂਗੀ।
ਹਾਂ, ਫਿਰ ਹੁਣ ਉਹਨਾਂ ਨੇ ਜਾ ਉਹ ਵੰਡ ਲਈਆਂ ਬੁੜੀਆਂ ਨੇ ਵੀ ਉਹ ਇੱਕ ਦਿਨ ਉਹ ਲਿਆਂਦੀ ਹੈਗੀ ਦੇਗਾ, ਅਗਲੀ ਵਾਰੀ ਕੋਈ ਹੋਰ ਲਿਆਉਂਦੀ ਦੇਗਾ। ਹੁਣ ਉਹ ਐਂ ਕਰਨ ਲੱਗ ਗਈਆਂ।
ਪੱਚੀ ਤੀਹ ਬੁੜੀਆਂ ਹੋਣੀਆਂ ਇੱਕ।
ਆਹਨੂੰ ਠੀਕ ਆਉਂਦਾ, ਘਰੋਂ ਬਣਾ ਕੇ ਲੈ ਜਾਂਦੀਆਂ ਨੇ।
ਹਾਂ ਹਾਂ, ਘਰੋਂ ਹੀ ਬਣਾ ਕੇ ਲੈ ਜਾਂਦੀਆਂ ਹੈਗੀਆਂ।
ਫਿਰ ਬਾਬਾ ਵੀ ਕੀ ਕਰੇ।
ਪਹਿਲਾਂ ਉਹ ਊਂ ਘਰਾਂ 'ਚ ਕਰਦੇ ਹੁੰਦੇ ਸੀਗੇ, ਜਿਨ੍ਹਾਂ ਦੇ ਘਰਾਂ 'ਚ ਕਰਦੇ ਹੁੰਦੇ ਆ ਨਾ, ਉਹ ਜਿੰਨੇ ਵੀ ਰੁਪਈਏ ਦੇ ਜਾਂਦੇ ਹੁੰਦੇ ਸੀਗੇ, ਉਹ ਸਾਰੇ ਪੈਸੇ ਇਕੱਠੇ ਕਰਕੇ ਉਹਦਾ ਘਿਓ ਲਿਆਉਂਦੇ ਸੀਗੇ।
ਹਾਂ,
ਅੱਛਾ, ਪੈਸੇ ਵੀ ਲੈ ਕੇ ਆਂਦੇ ਹੈ।
ਦੇ ਜਾਂਦੇ ਸੀਗੇ। ਪਹਿਲਾਂ ਪਹਿਲਾਂ ਐਂ ਕਰਦੇ ਰਹੇ, ਫਿਰ
ਹੂੰ।
ਹਜੇ ਨਵਾਂ ਨਵਾਂ ਸੀ ਉਦੋਂ ਚਾਅ ਸੀਗਾ।
ਕਹਿੰਦੇ ਕਹੀ ਆ। ਹਾਂ, ਪਹਿਲਾਂ ਤਾਂ ਊਂ ਹੀ ਕਰਦੇ ਰਹੇ, ਫਿਰ ਪਤਾ ਨਹੀਂ ਕਿਹੜੇ ਨੇ
ਉਹ ਚੁਪਹਿਰਾ ਨਹੀਂ ਕਰਦੇ ਸੁਖਮਨੀ ਸਾਹਿਬ ਦਾ
ਨਾ
ਕਹਿਤਾ,
ਪਾਠ।
ਉਹ ਸੁਖਮਨੀ ਸਾਹਿਬ ਦਾ ਪਾਠ ਕਰਦੀਆਂ ਸੀਗੀਆਂ।
ਫਿਰ ਪਤਾ ਨਹੀਂ ਕਿਹੜੇ ਨੇ ਕਹਿਤਾ ਕਿ ਵੀ ਜੇ ਆਪਾਂ ਘਰੇ ਕਰਾਵਾਂਗੇ ਪਾਠ ਸੁਖਮਨੀ ਸਾਹਿਬ ਦਾ ਅੱਗੇ ਤਾਂ ਵੀ ਆਪਾਂ ਰੁਪਈਏ ਦੇਵਾਂਗੇ। ਉਹ ਫਿਰ ਉਹਨਾਂ,
ਹਾਂ ਵੀ ਬਾਬੇ ਨੂੰ ਵੀ ਦੇਵਾਂਗੀ।
ਹਾਂ,
ਹਾਂ, ਫਿਰ ਕੋਈ ਪੰਜ ਸੌ ਦੇ ਦਿਆ ਕਰੇ, ਕੋਈ ਦੋ ਸੌ ਦੇ ਦਿਆ ਕਰੇ।
ਹੈਲੋ ਜੀ, ਸਤਿ ਸ੍ਰੀ ਅਕਾਲ। ਦੁਲਟ ਬਲੌਗ ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਆ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸ਼ਾਮ ਦਾ ਟਾਈਮ ਹੈ, ਆਪਾਂ ਬਲੌਗ ਸ਼ੁਰੂ ਕਰਦੇ ਹਾਂ। ਰਿਕਵੈਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਤੇ ਆਪਾਂ ਸਾਰੇ ਕੰਮ ਧੰਦੇ ਨਿਬੇੜ ਕੇ ਹੁਣ ਵਿਹਲੇ ਹੋ ਕੇ ਬਲੌਗ ਸ਼ੁਰੂ ਕਰ ਦਿਆਂਗੇ। ਹੁਣ ਜੱਸੂ ਵੀ ਆਇਆ ਸੀਗਾ ਤੇ ਬੀਬੀ ਵੀ ਹੁਣੀ ਆਈ ਹੈਗੀ। ਕੱਲ ਤਾਂ ਬੀਬੀ ਵੀ ਨਹੀਂ ਆਈ, ਚੁਪਹਿਰਾ ਸਾਹਿਬ ਤੇ ਬੀਜੀ ਸੀ ਹੈ ਨਾ, ਪਾਠ ਕਰਨ ਗਈਆਂ ਹੋਈਆਂ ਸੀਗੀਆਂ। ਤੇ ਹੁਣ ਆਪਾਂ ਬੈਠੇ ਆਂਗੇ। ਹੁਣ ਮੇਰੇ ਕੰਮ, ਮੇਰੇ ਵੀ ਹੁਣੀ ਕੰਮ ਨਿਬੜੇ ਨੇਗੇ, ਸਾਢੇ ਚਾਰ ਹੋ ਗਏ ਨਾ, ਹਜੇ ਮੈਂ ਸਿਰ ਵਾਹੁਣਾ ਹੈਗਾ।
ਲਾ ਕੇ ਫਿਰ ਉਹਨਾਂ ਦੇ ਸਿਰ ਬਹੁਤ ਹਲਾ ਕੇ ਤੇਲ ਤੂਲ ਲਾਇਆ।
ਕੱਲ
ਮੈਂ ਤਾਂ ਅੱਜ ਲਾਇਆ।
ਹੋਰ ਪਤਾ ਨੀ ਤੜਕੇ ਵਗ ਗਏ।
ਨਵੀਂ ਨੇ ਤਾਂ ਅੱਜ ਲਾਇਆ
ਉਹਨੇ ਫਿਰ ਤੜਕੇ ਸਕੂਲ ਜਾਣਾ ਸੀ।
ਤੇ ਮੈਂ ਇਹਨੂੰ ਕੱਲ ਜ਼ੋਰ ਲਾ ਲਿਆ।
ਮੈਂ ਲਾਈ ਨਹੀਂ ਹਜੇ, ਮੈਂ ਲਾਈ ਨਹੀਂ ਹਜੇ, ਮੈਂ ਤਾਂ ਪਰਸੋਂ
ਲਾਇਆ ਨੀ।
ਤੂੰ ਤਾਂ ਕੁਲਦੀਪ ਨਾਲ ਇਹਦੇ ਡੈਡੀ ਨਹੀਂ ਲਾਉਂਦੇ ਹੈਗੇ
ਚੌਥ ਦਾ ਨਹਾਤਾ ਹੋਇਆ। ਨਾ, ਮੈਂ ਨਹਾ ਤਾਂ ਲੈਣਾ ਕਈ ਵਾਰ, ਟਾਈਮ ਹੀ ਨਾਲ ਬਹਾਈ ਦੁਬਾਰੇ ਨਹਾਉਣਾ ਫੇਰ ਹੋ ਜਾਂਦਾ।
ਨਾ, ਉਹਨਾਂ ਨੇ ਕਦੇ ਖੋਲ ਕੇ ਵੀ ਨਹੀਂ ਸੁਕਾਇਆ, ਕਦੇ ਵੀ ਨਹੀਂ ਖੋਲ ਕੇ ਸੁਕਾਇਆ ਹੁੰਦਾ।
ਉਹ ਉਹ ਰਾਤ ਨੂੰ ਨਹਾਉਂਦੇ ਨੇ, ਰਾਤੋਂ ਰਾਤ ਪਤਾ ਨੀ ਕਿਵੇਂ ਮੁੜ ਕੇ ਵੜ ਗਿਆ।
ਆਈ ਬਸ ਨਹਾ ਕੇ ਆਈਂ ਪਰਨਾ ਬੰਨ ਲੈਂਦੇ ਨੇ, ਨਿਚੋੜ ਕੇ ਤੌਲੀ ਨਾਲ ਪੂੰਝ ਕੇ ਆਈਂ ਪਰਨਾ ਬੰਨ ਲੈਣਗੇ। ਚਾਰ ਪਤਾ ਨਹੀਂ ਕਿਵੇਂ ਨੇਗੇ।
ਉਹਦੇ ਹੌਲੇ ਵਾਲ ਨੇ, ਥੋੜੇ ਹੌਲੇ ਵੀ ਹੋ ਗਏ ਹੁਣ।
ਹਾਂ, ਪਹਿਲੇ ਪਹਿਲੇ ਤਾਂ ਜਦੋਂ ਨਵੀਂ ਹੋਏ ਛੋਟੇ ਸੀ ਉਦੋਂ ਤਾਂ ਸੁਕਾਉਂਦੇ ਹੁੰਦੇ ਸੀਗੇ, ਹੁਣ ਨਹੀਂ ਸੁਕਾਉਂਦੇ ਹੈਗੇ, ਹੁਣ ਤਾਂ ਆਈਂ ਬੰਨ ਲੈਂਦੇ ਨੇਗੇ, ਪਤਾ ਨਹੀਂ ਕਿਵੇਂ ਜੇ।
ਵਾਲੇ ਭਾਰੀ ਤੇ ਵਾਲ ਉਹਦੇ।
ਮੈਨੂੰ ਤਾਂ ਭਈ ਔਖਾ ਲੱਗਦਾ ਇਸ ਤਰ੍ਹਾਂ,
ਮੁਸ਼ਕ ਜਾਂਦਾ ਵਾ।
ਨਹਾ ਤਾਂ ਲੈਣਾ, ਉਦੋਂ ਬਾਅਦ ਟਾਈਮ ਹੀ ਨਹੀਂ ਲੱਗਦਾ, ਪਤਾ ਨਹੀਂ ਕੀ ਹੋ ਜਾਂਦਾ।
ਕੰਮ ਹੀ ਵਾਲੇ ਹੋ ਜਾਂਦੇ ਨੇ। ਮੇਰੇ ਵਾਂਗੂ ਸ਼ਾਮ ਨੂੰ ਨਹਾ ਕੇ ਬਹਿ ਜਾ ਕਰ ਪੱਖੇ ਮੂਹਰੇ।
ਹਾਂ,
ਮੈਂ ਤਾਂ ਕਈ ਵਾਰੀ ਹੁਣ ਨਾ ਸ਼ਾਮ ਨੂੰ ਨਹਾ ਕੇ ਜਿੰਨਾ ਚਿਰ ਵਾਲ ਨਹੀਂ ਸੁੱਕਦੇ ਉਹਨਾਂ ਚਿਰ ਪੈਂਦੀ ਨਹੀਂ ਹੈਗੀ, ਬੈਠੀ ਰਹੂੰਗੀ।
ਰਾਤ ਨੂੰ ਵੀ ਬਥੇਰੇ ਵਾਰੀ ਨਹਾਤਾ ਮੈਂ।
ਹੂੰ, ਉਹਨਾਂ ਚਿਰ ਬੈਠੀ ਹੀ ਰਹੂੰਗੀ, ਵਾਲ ਸੁਕਾ ਕੇ ਫੇਰ ਪਾਉਂਗੀ।
ਗਿੱਲੇ ਗਿੱਲੇ ਜਿਹੇ ਰੱਖੇ ਨੀ ਜਾਂਦੇ।
ਹਾਂ, ਇਹ ਨਹੀਂ ਰੱਖੇ ਜਾਂਦੇ ਹੈਗੇ।
ਮੈਂ ਤਾਂ ਆਪ ਅੱਜ ਲਾਇਆ ਤੀ।
ਹੋਰ।
ਆ ਨਵੀਂ ਹੁਰੇ ਰਾਤ ਨੂੰ ਹੁਣ ਚੁਪਹਿਰਾ ਸਾਹਿਬ ਜਦੋਂ ਕਰਦੇ ਹੁੰਦੇ ਸੀਗੇ, ਪਤਾ ਨਹੀਂ ਕਿਵੇਂ ਮੈਨੂੰ ਤਾਂ ਇਹ ਲੱਗਦਾ ਵੀ ਵਾਲ ਸੁਕਾ ਕੇ ਤੁਸੀਂ, ਮੈਂ ਫਿਰ ਮੈਂ ਇੱਕ ਵਾਰੀ ਇਹਨਾਂ ਨੂੰ ਕਿਹਾ, ਮੈਂ ਤੁਸੀਂ ਪੈਂਦੀ ਨਹਾ ਕੇ ਹੁਣ ਹੁਣੀ ਪਹਿਲਾਂ ਪਾਠ ਹੀ ਸ਼ੁਰੂ ਕਰ ਦੋ, ਬਾਰਾਂ ਵਜੇ ਤੱਕ ਪਾਠ ਕਰਕੇ ਫਿਰ ਪੈ ਜਾਓ।
ਹਾਂ, ਫੇਰ ਕਿਉਂ? ਨਹੀਂ, ਸੁੱਕ ਜਾਂਦੇ ਸੀ ਪਾੜ ਫਿਰ ਐਂ ਜੂੜਾ ਕਰਕੇ। ਜੂੜਾ ਕਰਕੇ ਤਾਂ ਕੁਛ ਨਹੀਂ ਹੁੰਦਾ, ਗਾਗਰ ਪੈਣਾ ਔਖਾ ਗਿੱਲੇ ਵਾਲਾਂ 'ਚ।
ਕਰਨੀ ਜਾਂਦੀ ਹੈਗੀ। ਅੱਜ ਇੱਕ ਵਾਰ ਸਾਡੇ ਮੀਂਹ ਵੀ ਆ ਹਟਿਆ ਤੇ ਹੁਣ ਵਧੀਆ ਧੁੱਪ ਨਿਕਲੀ ਹੈ, ਗਰਮੀ ਪੂਰੀ ਹੈਗੀ। ਕੱਲ ਇੱਕ ਭੈਣ ਨੇ ਇੱਕ ਦਿਨ ਕਮੈਂਟ ਕੀਤਾ ਸੀ ਵੀ ਮਾਸੀ ਕਿਵੇਂ ਕਿੱਥੇ ਕੁ ਪਹੁੰਚ ਗਏ।
ਵਾਹਿਗੁਰੂ ਕਰਦੇ।
ਕੱਲ ਮੈਂ ਉਹਨਾਂ ਨੂੰ ਫੋਨ ਕਰਿਆ ਸੀਗਾ, ਉੱਥੇ ਉਹ ਹਜੂਰ ਸਾਹਿਬ ਪਹੁੰਚ ਗਏ। ਕਹਿੰਦੇ ਮੀਂਹ ਕੀ ਹੈ, ਮੀਂਹ ਦੋ ਦਿਨ ਹੋ ਗਏ ਕਹਿੰਦੇ ਪੈਂਦੇ ਨੂੰ, ਤੇ ਇੰਨਾ ਜ਼ਿਆਦਾ ਮੀਂਹ ਹੈ ਵੀ ਗਲੀਆਂ ਵੀ ਭਰੀਆਂ ਪਈਆਂ ਨੇ, ਕਹਿੰਦੇ ਬਾਹਰ ਨਹੀਂ ਨਿਕਲਣਾ। ਜਿਵੇਂ ਆਪਣੇ ਪਹਿਲਾਂ ਇੱਧਰ ਮੀਂਹ ਪੈਂਦਾ ਸੀ ਉਹ ਹਾਲ ਹੈ ਕਹਿੰਦੇ ਉੱਧਰ ਹੁਣ। ਤੇ ਮੈਂ ਤਾਂ ਰਾਤ ਦੀ ਸੋਚੀ ਜਾਂਦੀ, ਮੈਂ ਕਿਹਾ ਜੇ ਉੱਧਰ ਹੈਗਾ ਹੁਣ ਆਪਣੇ ਵੀ ਆਊਗਾ। ਉਹੀ ਗੱਲ ਕਹਿੰਦੇ ਪੰਜ ਛੇ ਤਰੀਕ ਨੂੰ ਆਪਣੇ। ਤੇ ਬਾਕੀ ਦਿਨੇ ਦੁਪਹਿਰੇ ਜੇ ਚਾਰ ਕੁ ਕਣੀਆਂ ਜੀ ਆ ਗਏ ਮੋਟੀ ਮੋਟੀਆਂ ਜਿਹਾ, ਕੱਪੜਾ ਲੀੜਾ ਜਿਹਾ ਲਹਾਤਾ ਨਾ।
ਗਰਮੀ ਵਾਲੀ ਹੋਈ ਪਈ ਹੈ।
ਹਜੇ ਮੈਂ ਉਦੋਂ ਨਹਾ ਕੇ ਹਟੀ ਸੀਗੀ ਜਦੋਂ ਕਣੀਆਂ ਆਈਆਂ ਨੇਗੀਆਂ।
ਅੱਜ ਤਾਂ ਬਾਹਲੀ ਜ਼ਿਆਦਾ ਗਰਮੀ, ਤਾਂ ਹਵਾ ਹੀ ਨਹੀਂ ਲੱਗਦੀ।
ਕੱਲ ਵੀ ਵਾਲੀ ਤੇ ਹੁਣ ਕੱਲ ਵੀ
ਨਾ, ਦੋ ਤਿੰਨ ਦਿਨ ਹੋ ਗਏ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ।
ਕੱਲ ਨਹੀਂ ਪਤਾ ਲੱਗਿਆ।
ਨਹੀਂ, ਕੱਲ ਤੇ ਅੱਜ ਵਾਲੀ ਗਰਮੀ ਹੈ।
ਜਦੋਂ ਕੱਖ ਪਾਉਣੇ ਨਾ ਅਸੀਂ ਪੱਖੇ ਲਾ ਕੇ ਫੇਰ ਪਾਉਣੇ ਹੈਗੇ, ਮੈਨੂੰ ਐ ਲੱਗੂ।
ਰੋਟੀ ਨੀ ਪੱਕਦੀ ਹੈਗੀ, ਜੇਠ ਹਾੜ ਹੋਇਆ ਪਿਆ।
ਹੋਰ ਤੜਕੀ ਤੜਕੀ ਸੂਰਜ ਦਾ ਛੇਤੀ ਚੜ ਜਾਂਦਾ ਹੈਗਾ।
ਹੋਰ ਇੰਨੀ ਖਿੱਝ ਆਉਂਦੀ ਹੈ ਨਾ, ਕੰਮ ਕਰਨ ਨੂੰ ਜੀ ਨਹੀਂ
ਹਾਂ,
ਧੁੱਪ ਚੜ ਜਾਂਦੀ ਛੇਤੀ।
ਕਰਦਾ ਹੈਗਾ।
ਬਾਹਲੀ ਛੇਤੀ ਚੜਦੀ ਆ ਧੁੱਪ।
ਬਹੁਤ ਛੇਤੀ।
ਅਕਤੂਬਰ ਦਾ ਪਹਿਲਾ ਹਫ਼ਤਾ ਕਹਿੰਦੇ ਠੰਡਾ ਹੋ ਜੂਗਾ, ਐਂ ਕੁਝ ਕਹੀ ਜਾਂਦੇ।
ਜੇ ਹੁਣ ਆਹ ਚਾਰ ਕੁ ਕਣੀਆਂ ਦੋ ਅਹ ਪੈ ਗਈਆਂ ਥੋੜਾ ਜਿਹਾ ਮੀਂਹ, ਇਹਦੇ ਨਾਲ ਫੇਰ ਉਹ ਹੋਜੂਗਾ, ਠੰਡ ਹੋਜੂਗੀ, ਫੇਰ ਨੀ ਗਰਮੀ।
ਹੂੰ। ਦੁਸਹਿਰੇ ਤੋਂ ਬਾਅਦ।
ਦੁਸਹਿਰੇ ਵਾਲਾ ਹਜੇ ਕੋਈ ਲੱਗਦਾ ਹੀ ਨਹੀਂ।
ਲੱਗਦਾ ਹੀ ਨਹੀਂ ਹੈਗਾ, ਮੈਂ ਲਾਈ ਲੰਘ ਜੂ ਗਰਮੀ ਚ ਦੁਸਹਿਰਾ।
ਆ ਜਦੋਂ ਆਪਾਂ ਛੋਟੇ ਹੁੰਦੇ ਸੀ ਵੀ ਉਦੋਂ ਬਾਲੇ ਵਧੀਆ ਤਿਉਹਾਰ ਜਿਹੇ ਲੱਗਦੇ ਹੁੰਦੇ ਸੀ ਨਾ, ਪਤਾ ਨੀ ਛੁੱਟੀਆਂ ਹੁੰਦੀਆਂ ਸਕੂਲੋਂ,
ਹਾਂ,
ਠੰਡ ਵੀ ਹੁੰਦੀ ਉਦੋਂ।
ਹੁਣ ਤਾਂ ਪਤਾ ਹੀ ਨੀ ਲੱਗਦਾ।
ਉਦੋਂ ਸਾਨੂੰ ਐ ਹੁੰਦਾ ਸੀ ਵੀ ਛੁੱਟੀ ਹੋਊਗੀ, ਹੁਣ ਚੀਜ਼ ਦਾ ਸਾਨੂੰ ਪਤਾ ਹੈ।
ਹਾਂ, ਹੁਣ ਤਾਂ ਪਤਾ ਹੀ ਨੀ ਲੱਗਦਾ ਕੋਈ ਤਿਉਹਾਰ ਹੈ ਵੀ।
ਉਹ ਆਂਟੀ ਮਨਾਉਂਦੇ ਹੁੰਦੇ ਸੀ, ਹੁਣ ਕਿੱਦਾਂ ਮਨਾਉਂਦਾ ਤਾਂ ਕੋਈ ਹੈ ਨਹੀਂਗਾ।
ਹਾਂ, ਬਾਕੀ ਮਨਾਉਣ ਦਾ ਵੀ ਨੀ ਕੁਛ ਹੈਗਾ।
ਨਾ ਹੀ ਆਪ ਨੂੰ ਆਪਾਂ ਨੂੰ ਚਾਅ ਜਿਹਾ ਰਿਹਾ ਹੈ।
ਕੱਲੇ ਘਰੇ ਰਹਿ ਗਏ ਆਪਾਂ, ਪਹਿਲਾਂ ਦੋ ਦੋ ਜਾਣੇ ਹੁੰਦੇ ਸੀ ਆਪਾਂ।
ਸਾਰੇ ਅਲੱਗ ਅਲੱਗ ਹੋ ਗਏ, ਬਾਕੀ ਮਨਾਉਂਦੇ ਨੀ ਹੈਗੇ ਉਹ ਚੀਜ਼, ਨਾ ਕੋਈ ਛੁੱਟੀ ਹੈਗੀ ਨਾ ਕੋਈ ਉਹ ਹੈਗਾ ਨਾ।
ਹਾਂ,
ਛੁੱਟੀ ਤਾਂ ਉਹਦੀ ਗਾਂਧੀ ਵਾਲੀ ਹੈ।
ਛੁੱਟੀਆਂ ਨੂੰ ਸਾਰਾ ਦਿਨ ਤਾਂ ਘਰੇ ਰਹਿਣਾ ਕਾਲਜ ਕਰਕੇ, ਹੁਣ
ਗਾਂਧੀ ਦੀ ਦੋ ਤਰੀਕ ਨੂੰ
ਘਰੇ
ਕਿਹੜਾ ਜਾਂਦੇ ਆਪਾਂ ਕਾਲਜ।
ਹੋਈ ਹੈ।
ਪਹਿਲਾਂ ਐਂ ਵੀ ਘਰੇ ਰਹੀਏ, ਹੁਣ ਬੋਰ ਹੋ ਜਾਂਦੇ ਸਾਰਾ ਦਿਨ।
ਹਾਂ, ਅੱਗੇ ਤਾਂ ਸਕੂਲ ਜਾਂਦੇ ਹੁੰਦੇ ਸੀ, ਹੁਣ ਤਾਂ ਕਾਲਜ ਕਰਕੇ ਜਿੱਦਣ ਸਕੂਲੋਂ ਹਟਿਆ ਘਰੇ ਹੀ ਆਉਂਦੇ ਨੇ।
ਹਾਂ, ਉਹੀ ਤਾਂ ਗੱਲ।
ਇਹ ਵੀ ਕੰਪਲਸਰੀ ਹੋਣਾ ਚਾਹੀਦਾ ਵੀ ਆਉਣਾ ਚਾਹੀਦਾ।
ਹੁਣ ਆਪਾਂ ਛੁੱਟੀ ਜਿਵੇਂ ਹੁਣ ਨਹੀਂ ਤੁਸੀਂ ਛੁੱਟੀ ਮਨਾਉਂਦੇ, ਹੁਣ ਆਪਾਂ ਛੁੱਟੀ ਮਨਾ ਲਿਆ ਕਰੋ, ਉਧਰ ਕੁਛ ਨੀ ਖਾਣਾ ਪੀਣਾ ਭਈ ਆਪਾਂ ਸਾਰਾ ਦਿਨ ਵਿਹਲੇ
ਦਾ ਕਰਨਗੇ ਹਾਏ, ਆਪਣਾ ਗੁਰਾਦਰ ਕਿਵੇਂ ਪੜੂ, ਹਜੇ ਨਿਗਾਹ ਜਾ ਕਹਿੰਦੀ।
ਐਂ ਕਿੱਥੇ।
ਆਂਗੇ।
ਖਾਣਾ ਪੀਣਾ ਤਾਂ ਕਿੱਥੇ, ਉਦੋਂ ਤਾਂ ਵੱਧ ਹੀ ਖਾਧਾ ਜਾਂਦਾ ਜਦੋਂ ਛੁੱਟੀ ਹੁੰਦੀ ਆ।
ਉਹੀ ਤਾਂ ਗੱਲ ਹੈਗੀ। ਕੰਮ ਹੀ ਕਰਦੇ ਆ ਬਸ, ਕੰਮ ਛੱਡ ਦੋ ਉਸ ਦਿਨ ਵੀ ਅੱਜ ਕੰਮ ਨੀ ਕਰਨਾ ਹੈਗਾ।
ਬੋਲ ਮਾਰ।
ਜਦੋਂ ਲਾਕਡਾਊਨ ਜਿਹਾ ਲੱਗਿਆ ਸੀ ਆਂਟੀ, ਉਦੋਂ ਬਾਹਲਾ ਸਮਾਨ ਢੋਇਆ ਦੁਕਾਨ ਤੋਂ, ਕਦੇ ਖਾਣ ਨੂੰ ਕੁਛ ਬਣਾ ਲਿਆ ਕਰੀ, ਕੋਈ ਵਿਹਲੇ ਤਾਂ ਹੁੰਦੇ ਸੀ ਸਾਰਾ ਦਿਨ YouTube ਦੇਖ ਦੇਖ ਕਦੇ।
ਦੁਕਾਨ ਤੇ ਨੀ।
ਕਿਹੜਾ ਕੰਮ ਸੀ ਕੋਈ?
ਹਾਂ,
ਆ ਸਾਡੇ ਤਾਂ ਬਾਹਰ ਨਹੀਂ ਨਿਕਲਣ ਦਿੰਦੇ ਤੇ ਰਾਜ ਉਧਰਲੇ ਘਰੇ ਧਨੀਆ ਲੈਣ ਵਗ ਸੀ।
ਇੱਕ ਦਿਨ ਨਾਨੀ ਹੋਰਾਂ ਨੇ ਭਾਈ ਦੁਪਹਿਰੇ ਦੁਪਹਿਰੇ
ਕੁਲਵੀਰ ਛੱਡ ਕੇ ਗਿਆ, ਕਹਿੰਦਾ ਕੋਈ ਰਾਹ ਚ ਨਾ ਡੰਡਾ ਪਾ ਦੇ।
ਪਤਾ ਨਹੀਂ ਤਾਂ ਬਣਾਉਣ ਤਾਂ ਉਹ ਲੱਡੂ ਲੱਗੇ ਸੀਗੇ ਨਾਨੀ ਹੋਰਾਂ, ਲੱਡੂ ਤਾਂ ਉਹਨਾਂ ਨੇ ਬਣਾਏ ਨੀ, ਲੱਡੂ ਤਾਂ ਵਿੱਚ ਹੀ ਛੱਡਤੇ।
ਹਾਂ।
ਫਿਰ ਉਹ ਬਣਾ ਲਈ ਉਹਨਾਂ ਨੇ ਬਰਫੀ। ਬਰਫੀ ਉਹਨਾਂ ਨੇ ਕੀਤਾ, ਉਹਨਾਂ ਨੇ ਆਟੇ ਵਾਲੀ ਬਰਫੀ ਬਣਾਉਣ ਲੱਗ ਗਏ। ਉਹ ਆਟੇ ਵਾਲੀ ਬਰਫੀ ਉਹੀ ਘਿਓ ਹੋ ਗਿਆ ਨਾ ਉਹੀ ਹੈ, ਬੇਸਣ ਦੀ ਨਹੀਂ, ਆਟੇ ਦੀ।
ਬੇਸਨ ਦੀ, ਬੇਸਨ ਦੀ, ਕਣਕ ਦੇ।
ਹਾਂ, ਉਹਦਾ ਹੁਣ ਉਹੀ ਆਂਟੀ ਦੇਗ ਹੀ ਬਣ ਗਈ ਨਾ ਜਦੋਂ ਆਟਾ ਹੋ ਗਿਆ। ਉਹਨਾਂ ਨੇ ਉਹਨਾਂ ਨੇ ਬਣਾ ਕੇ ਦੇਗ ਫਰਿੱਜ 'ਚ ਲਾਤੀ ਹਨਾ, ਘੰਟਾ ਤਾਂ ਉਹ ਫਰਿੱਜ 'ਚ ਧਰੀ ਰੱਖਿਆ। ਜਦੋਂ ਐ ਹੋਇਆ ਵੀ ਦੇਗ ਹੁਣ ਐ ਵੀ ਠੰਡੀ ਹੋ ਗਈ, ਜੰਮ ਜੇਗੀ, ਉਹ ਉਦੋਂ ਟਿੱਕੀਆਂ ਕੱਢ ਕੇ ਫੜਾਤੀਆਂ, ਕਹਿੰਦੇ ਲੈ ਬਰਫੀ ਖਾ ਲਓ, ਕਹਿੰਦੇ ਲੈ।
ਦੇਖਦੀ ਵਰਗੀ ਨਾਨੀ ਵਰਗੇ ਵੀ ਕੀ ਨੇ।
ਹਜੇ ਬੇਸਣ ਦੀ ਹੁੰਦੀ ਉਹ ਵਧੀਆ ਲੱਗਦੀ।
ਹੁਣ ਬੇਸਣ ਦੇ ਆਟੇ ਦੀ ਚੀਜ਼ ਹੋ ਗਈ ਆਂਟੀ, ਆਟੇ ਦੀ ਤਾਂ ਹੁਣ ਉਹੀ ਦੇਗ ਹੀ ਬਣ ਗਈ, ਉਹੀ ਘਿਓ ਹੋ ਗਿਆ ਸਾਰਾ ਕੁਛ।
ਹਾਂ। ਜੱਸੂ ਦੀਆਂ ਗੱਲਾਂ।
ਯਾਰ ਤਾਂ ਪੱਕੇ ਵੇਚਣ ਤਾਂ ਜੰਮ ਵੀ ਜਾਂਦੇ।
ਤੁਹਾਨੂੰ ਨਵੀਂ ਚੀਜ਼ ਬਣਾਤੀ ਬਸ ਉਹਨਾਂ ਨੇ।
ਹਾਂ,
ਥੋੜਾ ਜਿਹਾ ਉਹਨੂੰ ਬਾਹਰ ਰੱਖ ਲੈਂਦੇ, ਉਹ ਦੇਗ ਦੁਬਾਰੇ ਫੇਰ ਬਣ ਜਾਂਦੀ।
ਜਾਂ ਉਹਦੀ ਚਾਸਨੀ ਚੂਸਨੀ ਨਾ ਚਾਸਨਾ ਵਾਂਗੂ ਫੇਰ
ਗਰਮ ਕਰ ਲੈਂਦੇ ਮਾੜੀ।
ਬਣਾ ਕੇ ਦੇ ਕੇ ਥਾਲ ਚ ਐਨ ਜਮਾਂ ਥੱਪ ਕੇ ਉਹਨੂੰ ਹਨਾ, ਟਿੱਕੀਆਂ ਕੱਢ ਕੇ ਫੜਾਤੀਆਂ ਦੁਪਹਿਰੇ।
ਜੰਮ ਜਾਂਦੀ।
ਸਾਨੂੰ ਟਿਕਿਆ ਲਿਆ, ਕਿਵੇਂ ਮਰਜ਼ੀ ਟਿਕਿਆ ਤਾਂ।
ਇਹ ਗੱਲ ਪਹਿਲਾਂ ਨਹੀਂ ਹੋਈ, ਅੱਜ ਨਵੀਂ ਨਵੀਂ ਸੁਣੀ ਆ ਮੈਂ, ਕਿਸੇ ਨੇ ਨਹੀਂ ਦੱਸਿਆ।
ਇਹ ਤਾਂ ਬਾਹਲਾ ਕੁਛ ਕਰਦੇ ਨੇ, ਆਪਾਂ ਥੋੜਾ ਜਿਹਾ ਘੱਟ ਕਰਦੇ ਹੈਗੇ। ਹਾਏ ਗਰਮੀ।
ਮੱਝਾਂ ਦਾ ਟਾਈਮ ਹੋਣ ਵਾਲਾ ਹੋ ਗਿਆ। ਜੱਸੂ ਅੱਜ ਕਾਰਡ ਲੈਣ ਆਇਆ ਸੀਗਾ, ਕਿਹੜਾ ਸੀ ਉਹ ਇਹ ਟੋਲ ਪਲਾਜ਼ੇ ਵਾਲਾ।
ਕਿਸਾਨ ਵਾਲਾ।
ਬਈ ਅਸੀਂ ਕਿਹਾ ਵੀ ਤੈਂ ਕਾਰਡ ਬਣਾ ਲਿਆ? ਕਹਿੰਦਾ ਮੈਂ ਬਣਾ ਲਿਆ ਸੀ। ਆਖੇ ਤੂੰ ਕਿਤੇ ਜਾਂਦਾ ਵੀ, ਕਹਿੰਦਾ ਜਾਣ ਦੀ ਤਾਂ ਕਿਤੇ ਲੋੜ ਨਹੀਂ ਪਈ, ਸੰਗਰੂਰ ਤਾਂ ਕਹਿੰਦਾ ਟੱਪਦੇ ਨਹੀਂ ਹੈਗੇ। ਕਹਿੰਦਾ ਟੋਲ ਪਲਾਜ਼ੇ ਵਾਲਾ ਕਾਰਡ ਬਣਾ ਕੇ ਕੋਈ ਫਾਇਦਾ ਨਹੀਂ।
ਨਾ ਸੁਨਾਮ ਵੀ ਨਹੀਂ ਆਉਂਦਾ, ਜੇ ਆਪਾਂ ਸੁਨਾਮ ਜਾਈਏ ਨਾ, ਸੁਨਾਮ ਨਹੀਂ ਆਉਂਦਾ,
ਨਾ ਸੁਨਾਮ ਆਪਣਾ ਹੈ ਹੀ
ਇੱਧਰ ਨੂੰ
ਸੰਗਰੂਰ ਨਹੀਂ ਆਉਂਦਾ,
ਨੇੜੇ ਤੇੜੇ।
ਹੈਗਾ ਪਟਿਆਲੇ ਬੰਨੀ, ਇੱਥੇ
ਆਪਣੇ ਹੈ ਹੀ ਨਹੀਂ।
ਪਟਿਆਲੇ ਵੀ ਭਵਾਨੀਗੜ੍ਹ ਲੰਘ ਕੇ ਆ, ਭਵਾਨੀਗੜ੍ਹ ਲੰਘ ਕੇ ਫੇਰ ਆਉਂਦਾ।
ਜੇ ਟੋਲ ਪਲਾਜ਼ਾ ਕੋਈ ਆਉਂਦਾ ਹੈ।
ਐਡੀ ਦੂਰ ਆਪਾਂ ਜਾਂਦੀ ਨਹੀਂ ਗੱਡੀ ਲੈ ਕੇ।
ਉਹੀ ਤਾਂ ਗੱਲ ਹੈ।
ਅਸੀਂ ਬਾਲਾ ਹਾਸੇ, ਮਹਾ ਤੁਹਾਨੂੰ ਕੋਈ ਪੈਲਸ ਨਹੀਂ ਆਉਂਦਾ ਹੈਗਾ? ਸਾਡੇ ਤਾਂ ਮਹਾ ਪੈਲਸ ਚੰਡੀਗੜ੍ਹ ਬੰਨੀ ਨੇਗੇ ਜਾਂ ਪਟਿਆਲੇ। ਤੇ ਕਹਿੰਦਾ ਸਾਡੇ ਤਾਂ ਕਹਿੰਦਾ ਦਵਾਈ ਲੈਣੀ।
ਆਪਾਂ ਦਾ ਜੇ ਐਡੀ ਦੂਰ ਵਿਆਹ ਆ ਵੀ ਗਿਆ ਤਾਂ ਵੀ ਆਪਣੀ ਨਾਨੀ ਹੋਰਾਂ ਆਖਣਗੇ ਨਾ ਆਪਾਂ ਤਾਂ ਬੱਸ ਤੇ ਚੱਲਾਂਗੇ, ਗੱਡੀ 'ਚ ਨਹੀਂ ਜਾਂਦੇ।
ਨਾ ਭਾਈ ਜੱਸੂ,
ਕਹਿੰਦਾ ਐਡੀ ਦੂਰ ਤਾਂ ਕਹਿੰਦਾ ਅਸੀਂ ਦਵਾਈ ਲੈਣ ਜਾਂਦੇ ਹੁੰਦੇ ਆ।
ਹਾਂ
ਐ ਕਹਿੰਦਾ ਜਾ ਨਾ ਭਾਈ ਜੱਸੂ, ਟ੍ਰੈਫਿਕ ਹੁੰਦਾ ਵਾ ਭਾਈ, ਮੈਂ ਨਹੀਂ ਜਾਣ ਦਿੰਦੀ।
ਹੋਰ ਲੈ ਗੱ- ਬੱਸ 'ਚ ਆਪਾਂ ਮੌਜ ਨਾਲ ਬਹਿ ਜਾਂਗੇ, ਨਾਨੀ ਉਹ ਤਾਂ ਹੀ ਕਰੀ ਜਾਣੀ ਆ।
ਗੱਲ ਤਾਂ ਉਹਦੀ ਸਿਆਣੀ ਆ ਫਿਰ ਜਿੱਤੇ ਹੋ ਗਿਆ ਅਗਲਾ ਨਹੀਂ ਜਵਾਕ ਨਾਲ ਡਰ ਲੱਗਦਾ ਪੁੱਤ, ਨਹੀਂ ਲੱਗਦਾ।
ਉਹ ਤਾਂ ਐਂ ਕਰਦੀਆਂ ਤੇ ਬਾਹਲਾ।
ਨਹੀਂ ਡਰ ਤਾਂ ਹੁੰਦਾ ਹੀ ਆ।
ਕੇਰਾ ਸੋਮਾ ਦੱਸਦਾ ਹੁੰਦਾ, ਜਦੋਂ ਪਾਪੇ ਨੂੰ ਦਵਾਈ ਦਵਾਉਣ ਜਾਂਦੇ ਸੀਗੇ ਪਟਿਆਲੇ, ਏਸੀ ਬੱਸ 'ਚ ਬੈਠ ਗਏ ਭਈ ਚੀਮਾ ਤੋਂ ਪੰਜ ਕੁ ਵਜੇ ਬੈਠ ਗਏ, ਸਵੇਰੇ ਜਾਂਦੇ ਹੁੰਦੇ ਸੀ ਉਹ। ਤੇ ਇੱਕ ਭਾਈ ਜਾਂ ਹੋਰ ਉੱਥੇ ਕੋਈ ਹੋਊਗਾ ਵੀ ਲੱਗਿਆ ਹੋਇਆ ਕਾਸੇ ਤੇ, ਉਹ ਬੱਸ 'ਚ ਬੈਠ ਗਿਆ ਏਸੀ ਵਾਲੀ 'ਚ। ਤੇ ਬੈਠ ਕੇ ਉਹਨੇ ਘਰੇ ਫੋਨ ਕਰਿਆ, ਕਹਿੰਦਾ ਵੀ ਮੈਨੂੰ ਤਾਂ ਏਸੀ ਵਾਲੀ ਬੱਸ ਮਿਲ ਗਈ, ਕਹਿੰਦਾ ਮੈਂ ਤਾਂ ਵਧੀਆ ਬੈਠਾ, ਕਹਿੰਦਾ ਤੁਰ ਜਾ ਕੇ ਉਤਰੂ, ਮੈਨੂੰ ਵੀ ਫਿਕਰ ਨਾ ਕਰਿਓ। ਜਾਣੀ ਕਿ ਪਤਾ ਨਹੀਂ ਉਹ ਕਿਵੇਂ ਵਿਚਾਰਾ ਚੜਿਆ ਸੀਗਾ। ਥੋੜੇ ਟਾਈਮ ਬਾਅਦ ਚਾਰ ਉਹਨੇ ਫੋਨ ਕੱਟਿਆ ਨਹੀਂ ਤੇ ਏਸੀ ਵਾਲੀ ਏਸੀ ਨੂੰ ਅੱਗ ਲੱਗ ਗਈ ਬੱਸ ਨੂੰ।
ਕੋਈ ਚੰਦ ਹੋਊਗਾ ਜਿਹਨੇ ਚੜਾਤਾ ਉਹਦੀ।
ਕੀ ਹੋ ਗਿਆ?
ਸੋਮਾ ਕਹਿੰਦਾ
ਹਾਂ, ਹੁਣ ਤਾਂ ਮੈਂ ਹੀ ਸੁਣਾਉ।
ਸੋਮਾ ਕਹਿੰਦਾ ਕਹਿੰਦਾ ਭਾਈ ਜਦੋਂ ਬੱਸ ਚੋਂ ਉਤਰ ਗਿਆ ਉਹਦੇ ਵੀ ਨਹੀਂ ਦੇ
ਦੇਖ ਕੇ ਹਾਸੀ ਨਿਕਲੀ ਆਵੇ।
ਉਹਦੇ ਕਹਿੰਦੇ ਦੇਖ ਕੇ ਹਾਸੀ ਨਿਕਲੀ ਗਈ ਹੋਣੀ।
ਕਹਿੰਦਾ ਜਦੋਂ ਦੂਜੇ ਦੇਖ ਦੇਖ ਹਾਸੀ ਆਈ ਜਾਵੇ ਵੀ ਹੁਣ ਫੋਨ ਕਰਦੇ, ਮੈਂ ਤਾਂ ਏਸੀ ਵਾਲੀ ਚ ਜਾਣਾ। ਆਏ ਹਾਏ, ਕਦੇ ਕਦੇ ਕੋਈ ਗੱਲ ਇਹੋ ਜਿਹੀ ਹੁੰਦੀ ਹੁੰਦੀ ਹੈ ਨਾ।
ਨਜ਼ਰ ਲਾਤੀ ਸਾਰਿਆਂ ਨੂੰ ਹੀ।
ਹੋਰ ਕਹਿੰਦਾ ਕੋਈ ਉਹ ਹੈਗਾ, ਕਹਿੰਦਾ ਮੇਰੇ ਮੂਹਰੇ ਸੀ, ਜਦੋਂ ਫੋਨ ਕਰਿਆ ਕਹਿੰਦਾ ਮੈਂ ਸਾਰਾ ਕੁਝ ਦੇਖੀ ਜਾਂਦਾ ਸੀਗਾ, ਜਦੋਂ ਕਹਿੰਦਾ ਭੀੜ 'ਚ ਖੜਾ, ਕਹਿੰਦਾ ਫਿਰ ਮੇਰੇ ਦੇਖ ਦੇਖ ਹਾਸਿਆ ਵੀ ਮੈਂ ਹੁਣ ਫੋਨ ਕਰ, ਮੈਂ ਏਸੀ ਵਾਲੀ 'ਚ ਜਾਣਾ। ਆਏ ਹਾਏ, ਬੱਸਾਂ 'ਚ ਵੀ ਬਹੁਤ ਔਖਾ ਹੋ ਜਾਂਦਾ ਹੈਗਾ, ਆਪਾਂ ਕਹੀ ਦਿੰਨੇ ਹੈਗੇ।
ਆਪਦੀ ਚੀਜ਼ ਹਜੇ।
ਬੱਸਾਂ ਜਿਹਦਾ ਐ ਹੁਣ ਆਂਟੀ ਆਪਾਂ ਇੱਥੋਂ ਅੱਡੇ ਤੋਂ ਚੜ ਗਏ ਹਨਾ, ਮੂਰੇ ਵੀ ਜਾਓ ਉਸੇ ਅੱਡੇ 'ਚ ਜਾਂ ਉੱਥੇ ਹੀ ਨੇੜੇ ਤੇੜੇ ਅੱਡੇ 'ਚ ਕੋਈ ਕੰਮ ਕਰ ਫਿਰ ਤਾਂ ਸੌਖਾ ਗਾ।
ਹਾਂ,
ਜੇ ਹੁਣ ਉੱਥੋਂ ਪਹਿਲਾਂ ਆਟੋ ਕਰਾ ਕੇ ਆਏ ਤਾਂ ਕਿੱਧਰ ਤੁਰੇ ਫਿਰੋ ਸ਼ਹਿਰ 'ਚ, ਫਿਰ ਤਾਂ ਬੜਾ ਔਖਾ ਲੱਗਦਾ।
ਆਟੋ ਕਰਾ ਕੇ ਗਈਆਂ ਸੀਗੀਆਂ ਜਦੋਂ ਅੰਮ੍ਰਿਤਸਰ ਗਏ ਨੇਗੇ।
ਕਿੱਥੇ?
ਉੱਥੋਂ ਤਾਂ ਹਰੇਕ ਹੀ ਹਰਿਮੰਦਰ ਸਾਹਿਬ ਆਟੋ ਤੇ ਜਾਂਦਾ।
ਉੱਥੋਂ ਦਾ ਉਹਦਾ ਸੌਖਾ ਆਂਟੀ, ਉਹਦਾ
ਹਾਂ।
ਉਹ ਤਾਂ ਉਹੀ
ਕਿਉਂ ਇੱਥੋਂ ਆਪਾਂ ਕਿਰਾਂ ਚੜ ਜਾਂਦੇ ਲਿਜਾ ਕੇ ਸਿੱਧਾ ਉਹ ਅੱਡੇ 'ਚ ਉਤਾਰ ਦਿੰਦੇ ਨੇ।
ਉਹ ਆਇਆ ਨਾ, ਅਸੀਂ ਵੀ ਕਮਲੇ ਰਹੇ ਆ, ਅਸੀਂ ਵੀ ਉੱਥੇ ਰਾਤ ਕੱਟਣੀ ਸੀ।
ਹਮ।
ਨਾ ਕਿਸੇ ਨੇ ਸਲਾਹ ਕਰੀ ਹੈ, ਭੱਜ ਲੋ ਭੱਜ ਲੋ, ਬਸ ਬਹਿ ਗਈ ਮੌਜਾਂ ਨਾਈਟ ਚ।
ਮਾਸੀ ਨਾਲ ਤਾਂ ਹੀ ਹੁੰਦਾ, ਉੱਥੇ ਵੀ ਨਹੀਂ ਕਮਰਾ ਮਿਲਿਆ ਹੁਣ ਵੀ।
ਮਾਸੀ।
ਕਹਿੰਦੀ ਬੱਸ ਵਾਲਿਆਂ ਨੇ ਕਹਿੰਦੀ ਕੁਛ ਬੁੜੀਆਂ
ਅਸੀਂ ਕਿਹੜੀ ਗਈ ਆ?
ਬੇਬੇ ਲੱਭੀ ਕੀ
ਤਾਂ ਨੀ- ਬਾਬਾ ਨਿਧਾਨ ਸਿੰਘ ਦੇ ਗੁਰਦੁਆਰੇ
ਅੱਛਾ,
ਆ ਬੇਬੇ ਗਈ ਹੋਈ ਹੈ।
ਕੋਲ ਉਹ ਕਮਰੇ 'ਚ ਸ਼ਿਫਟ ਕਰਤੀਆਂ। ਇਹ ਤਾਂ ਕਹਿੰਦੀ ਇਸ ਤਾਂ ਬਾਹਲੀ ਦੂਰਾਂ, ਕਹਿੰਦੀ ਕਿੰਨਾ ਮੀਂਹ ਪਈ ਜਾਂਦਾ, ਐਡਾ ਐਡਾ ਪਾਣੀ ਆ, ਕਹਿੰਦੀ ਅਸੀਂ ਤਾਂ ਜਾ ਨਹੀਂ ਸਕਦੀ, ਕਹਿੰਦੀ ਜੇ ਸਾਨੂੰ ਬੱਸ ਤੇ ਲੈ ਕੇ ਜਾਣਗੇ ਤਾਂ ਜਾਵਾਂਗੇ, ਕਹਿੰਦੀ ਨਹੀਂ ਅਸੀਂ ਬੈਠੇ ਆ ਫਿਰ।
ਕਿੱਧਰ ਨੇ?
ਪਤਾ ਨਹੀਂ ਕਿਹੜੇ ਗੁਰਦੁਆਰੇ ਨੇ ਹੁਣ ਤਾਂ, ਇਹ ਤਾਂ ਖਾਸੀ
ਪਤਾ ਨਹੀਂ ਕਿੱਥੇ ਨੇ ਹੈਗੀਆਂ।
ਹਜੂਰ ਸਾਹਿਬ ਨੇ ਆਪਣੇ ਕਾਲੇ ਕਾਲਾ ਮਾਸੜ ਵੀ ਗਿਆ ਹੋਏਗਾ।
ਦੂਰ ਨੇ ਹਜੂਰ ਸਾਹਿਬ। ਉਹ ਵੀ ਗਏ ਨੇ।
ਤਾਂ ਬਸ ਉਹਨਾਂ ਦਾ ਰੂਮ ਹੀ ਨਹੀਂ ਮਿਲਿਆ ਉੱਥੇ, ਭੀੜ ਵਾਲੀ
ਉਹਦਾ
ਕਿਹੜੀ ਬੱਸ ਤੇ ਗਏ ਨੇਗੇ?
ਹੈ।
ਹੁਣ ਨਹੀਂ ਮਿਲਦਾ ਅੱਜ ਸ਼ਾਇਦ ਤਾਂ
ਧੂਰਕੋਟ ਵਾਲੀ ਤੇ?
ਆਈ ਨਹੀਂ ਫਿਰ ਮੈਨੂੰ ਪਤਾ ਕਿਹੜੀ
ਪਰਸੋਂ
ਦੁਸ਼ਹਿਰੇ ਤੋਂ ਬਾਅਦ ਮਿਲ
ਬੱਸਾਂ
ਚ ਗਏ ਨੇ ਹੁਣ,
ਜੂ।
ਪਰਸੋਂ ਬਾਬਾ ਨਿਧਾਨ ਸਿੰਘ ਦੀ
ਤੇ ਗਏ ਹੋਣੇ।
ਮੈਂ ਤਾਂ ਇਹ ਵੀ ਨਹੀਂ ਪਤਾ ਵੀ ਕਿਵੇਂ ਗਏ ਨੇ ਉਹ।
ਸਾਰੀ ਮਾਤ ਵੇਲੀ ਹੋਈ, ਪਰਸੋਂ ਨੂੰ ਮਿਲ ਜਾਣਗੇ।
ਹਾਂ।
ਹਾਂ, ਪਰਸੋਂ ਨੂੰ ਹੋ ਜੂਗੀ।
ਅੱਜ ਆ ਹੁਣ ਦੁਪਹਿਰੇ ਜੇ ਫੋਨ ਕੀਤਾ ਸੀਗਾ, ਉਦੋਂ ਕਹਿੰਦਾ ਇਸ ਤਾਂ ਵੀ ਕਮਰੇ 'ਚ ਬੈਠਿਆ, ਕਹਿੰਦਾ ਵੀ ਵਧੀਆ।
ਆਹ ਪਰਸੋਂ ਨੂੰ ਨਹੀਂ, ਚੌਥੇ ਨੂੰ।
ਉਹ ਕਹਿੰਦਾ ਮੌਸਮ ਵਧੀਆ ਹੈਗਾ ਕਹਿੰਦਾ।
ਇਹ ਤਾਂ ਅਸੀਂ ਵੀ ਉਦੋਂ ਗਏ ਤੇ ਉਹ ਪਰੇ ਭਾਵਨਾ ਬਣਾਈ ਵੱਡਾ ਗੁਰੂ ਗ੍ਰੰਥ ਸਾਹਿਬ ਭਾਵਨਾ, ਤੇ ਉਹ ਉਨੀ ਦੂਰ ਉਧਰੋਂ ਹਰਿਮੰਦਰ ਸਾਹਿਬ ਪੈਂਦਾ, ਉਨੀ ਦੂਰ ਹੀ ਇੱਧਰ ਬਾਬਾ ਨਿਧਾਨ ਸਿੰਘ ਦੇ ਪੈਂਦਾ।
ਹੂੰ। ਹਾਂ ਹਾਂ ਹਾਂ। ਵਿਚਾਲੇ ਜਾ ਗਿਆ ਉਹ।
ਹਾਂ, ਨਾ ਗਾਹਾਂ ਨੂੰ ਪਰੇ ਆ ਉਧਰ ਵੀ। ਇਹ ਬਾਬੇ ਧੂਰਕੋਟ ਵਾਲੇ ਤਾਂ ਉੱਥੇ ਹੀ ਰਹਿੰਦੇ ਹੁੰਦੇ ਨੇ।
ਅੱਛਾ।
ਉਦੋਂ ਅਸੀਂ ਤਾਂ ਭਾਈ ਜਦੋਂ ਸਾਨੂੰ ਨਾ ਹੋਇਆ ਕਮਰਾ ਜਿਹੜਾ।
ਫਿਰ ਉਹਨਾਂ ਨੂੰ ਕਦੋਂ ਤਾਰਿਆ ਲੈ ਉਹਨਾਂ ਨੇ, ਨਾਲ ਹੀ ਲੈ ਜਾਂਦੇ ਫਿਰ।
ਉਧਰ ਜਗ੍ਹਾ ਨਹੀਂ ਹੋਣੀ।
ਨਹੀਂ, ਜੋ ਖਿੰਡ ਜਾਂਦੇ ਨੇ ਪੁੱਤ ਸੰਗ।
ਲੋ ਜੀ, ਹੁਣ ਆਪਾਂ ਬਣਾਉਣੇ ਹੈਗੇ ਘਿਓ। ਕੱਲ ਆਪਣਾ ਬਲੌਗ ਹੈ ਜਿਹੜਾ ਪੂਰਾ ਨਹੀਂ ਹੋਇਆ ਸੀਗਾ ਨਾ। ਇੱਕ ਸਾਈਡ ਤੇ ਮੈਂ ਦੁੱਧ ਰੱਖ ਰੱਖਿਆ ਹੈਗਾ। ਹੁਣ ਇੱਧਰ ਨਾ ਜਿਵੇਂ ਭੈਣਾਂ ਨੇ ਮੈਨੂੰ ਦੱਸਿਆ ਸੀਗਾ ਤੇ ਮੈਂ ਆਪਾਂ ਉਹ ਵੀ ਤਰੀਕਾ ਅਜਮਾ ਕੇ ਦੇਖ ਲਈ। ਕੱਲ ਮੇਰੇ ਕੋਲ ਬਿਲਕੁਲ ਵੀ ਟਾਈਮ ਨਹੀਂ ਹੈਗਾ ਸੀਗਾ। ਮੈਂ ਘਿਓ ਬਣਾ ਕੇ ਨਾ ਵਾਲੀ ਦੇ ਕੇ ਉਹਨੂੰ ਠੰਡਾ ਕਰਕੇ ਫਰਿੱਜ ਦੇ ਵਿੱਚ ਲਾਤਾ। ਬਹੁਤ ਸੋਹਣਾ ਹੁਣ ਲੱਸੀ ਅਲੱਗ ਹੋ ਗਈ, ਘਿਓ ਅਲੱਗ ਹੋ ਗਿਆ। ਹੁਣ ਮੈਂ ਇਹਨੂੰ ਪੁਣਦੀ ਹੈਗੀ, ਪੁਣ ਕੇ ਹੁਣ ਇਹਦਾ ਆਪਾਂ ਘਿਓ ਬਣਾ ਲਾਂਗੇ। ਬਹੁਤ ਵਧੀਆ ਤਰੀਕਾ ਦੱਸਿਆ ਭੈਣੋ, ਧੰਨਵਾਦ ਤੁਹਾਡਾ ਨਾ। ਤੇ ਮੈਨੂੰ ਇਹ ਆਇਆ ਪਤਾ ਵੀ ਥੋੜਾ ਜਿਹਾ ਐਂ ਵੀ ਸੀਗਾ ਨਾ, ਮੈਂ ਕਰਨ ਤੋਂ ਚੱਲਦੀ ਸੀ, ਮੈਨੂੰ ਐ ਹੁੰਦਾ ਸੀਗਾ ਵੀ ਸਾਰੀ ਰਾਤ ਮੈਂ ਕਿੱਥੇ ਰੱਖੂੰਗੀ ਜਾਂ ਫਰਿੱਜ ਦੇ ਵਿੱਚ ਇੰਨਾ ਟਾਈਮ ਕਿੱਥੇ ਰੱਖੂੰ ਨਾ, ਵੀ ਫਟਾਫਟ ਕੰਮ ਨਿਬੇੜਦੇ, ਕੰਮ ਨਿਬੇੜਨ ਦੀ ਕਰਦੀ ਹੁੰਦੀ ਸੀਗੀ। ਤੇ ਕੱਲ ਮੇਰੇ ਕੋਲੇ ਟਾਈਮ ਹੈ ਨਹੀਂ ਸੀਗਾ, ਪਰ ਮੈਨੂੰ ਐ ਸੀਗਾ ਕੰਮ ਮੇਰੇ ਕਈ ਪਏ ਸੀਗੇ, ਮੈਨੂੰ ਐ ਸੀ ਵੀ ਜੇ ਮੈਂ ਹੁਣ ਬਣਾ ਕੇ ਰੱਖਦਾ ਕੱਲ ਨੂੰ ਜਲਦੀ ਬਣ ਜੂਗਾ ਨਾ। ਜੇ ਸਵੇਰੇ ਹੁਣ ਮੈਂ ਮਧਾਣੀ ਲਾਉਂਦੀ, ਹੁਣ ਮਧਾਣੀ ਲਾਉਣ ਤੇ ਕੱਢਣ ਤੇ ਕਿੰਨਾ ਟਾਈਮ ਲੱਗ ਜਾਂਦਾ, ਫਿਰ ਮੈਨੂੰ ਔਖਾ ਸੀਗਾ ਨਾ। ਤੇ ਤਾਂ ਕਰਕੇ ਮੈਂ ਕੱਲ ਹੀ ਫਿਰ ਵਾਲੀ ਦੇ ਕੇ ਰੱਖਤੀ। ਹੁਣ ਆਪਾਂ ਇਹਨੂੰ ਪੁਣ ਕੇ ਤੇ ਗੈਸ ਇੰਨਾ ਕੁ ਹੈਗਾ ਗਾ, ਫਿਰ ਇਹਦਾ ਘਿਓ ਬਣਾ ਲਾਂਗੇ ਨਾ। ਬਹੁਤ ਸੋਹਣਾ ਘਿਓ ਜੰਮਿਆ ਪਿਆ ਗਾ, ਉੱਪਰ ਆ ਗਿਆ। ਹੁਣ ਸਾਰੇ ਨੂੰ ਮੈਂ ਪੁਣ ਲੈਣੀ ਹੈਗੀ। ਤੇ ਮੱਝਾਂ ਦਾ ਕੰਮ ਮੈਂ ਕਰ ਲਿਆ ਸੀ, ਧਾਰਾਂ ਵਗੈਰਾ ਕੱਢ ਲੀਆਂ ਤੇ ਗੋਹਾ ਵੀ ਸਿੱਟ ਲਿਆ। ਜਦੋਂ ਮੈਂ ਗੋਹਾ ਸਿੱਟ ਕੇ ਹਟੀ ਅੱਜ ਨਾ ਨਵੀਂ ਦੇ ਡੈਡੀ ਮੇਰੇ ਮਾਂਗਰੀ ਵਗ ਗਏ। ਮੈਂ ਆਖਿਆ ਮੈਂ ਵੀ ਮੈਂ ਡਰ ਗਈ ਦੇਖ ਕੇ, ਜਦੋਂ ਕੋਈ ਬੰਦਾ ਨਾ ਸੁਨੇਹਾ ਨਾ ਉੱਠਿਆ ਹੋਵੇ ਤੇ ਜਿੱਦਣ ਸੁਨੇਹਾ ਉੱਠ ਖੜੇ ਆਪਾਂ ਡਰ ਡਰ ਜਾਂਦੇ ਹੈਗੇ ਨਾ ਵੀ ਅੱਜ ਕੀ ਗੱਲ ਹੋ ਗਈ, ਅੱਜ ਕਾਹਤੋਂ ਉੱਠ ਖੜੇ। ਤੇ ਗਾਹਾਂ ਅੱਜ ਭੈਣ ਕੇ ਭੋਗ ਸੀਗਾ ਇੱਥੇ ਸਿਮਰਜੀਤ ਬੀਬੀ ਦੀ ਭਤੀਜੀ ਜਿਹੜੀ ਉਹਨਾਂ ਦੇ, ਤੇ ਮੈਨੂੰ ਜਮਾ ਟਾਈਮ ਤੇ ਦੱਸਿਆ। ਜਦੋਂ ਮੈਨੂੰ ਕਹਿੰਦੇ ਚੱਲ ਧਾਰ ਕੱਢ ਲੈ, ਦੇਖਦੇ ਆਂ ਵੀ ਆਪਾਂ ਦੋਨੀ ਵਗ ਚੱਲਾਂਗੇ। ਮੈਂ ਕਿਹਾ ਚੱਲ ਠੀਕ ਹੈ। ਗਾਈ ਥੱਲੇ ਬਿਠਾ ਕੇ ਜਦੋਂ ਦੇਖਿਆ ਉਹ ਵੀ ਉੱਥੋਂ ਵੀ ਪਾਇਆ ਹੋਇਆ ਸੀਗਾ ਨਾ ਵੀਡੀਓ ਵਗੈਰਾ, ਤੇ ਉਹ ਸ਼ਲੋਕ ਪੜ੍ਹੀ ਜਾਣ ਹਾਰ ਕੇ। ਫਿਰ ਮੈਂ ਕਿਹਾ ਵੀ ਤੁਸੀਂ ਵਗ ਜਾਓ, ਧਾਰ ਮੈਂ ਆਪੇ ਕੱਢ ਲੂੰ। ਫਿਰ ਮੈਂ ਧਾਰ ਆਪੇ ਕੱਢੀ ਨਾ। ਤੇ ਚਲੋ ਉਹ ਹੁਣ ਚੌਟਾ ਸਾਹਿਬ ਗਏ ਹੋਏ ਨੇਗੇ, ਹਜੇ ਤੱਕ ਆਏ ਨਹੀਂ ਹੈਗੇ। ਤੇ ਫਿਰ ਉਸ ਤੋਂ ਬਾਅਦ ਵਿੱਚ ਨਾਲ ਤਾਂ ਮੈਂ ਗਾਈ ਥੱਲੇ ਬੈਠ ਕੇ ਨਾ ਮੈਂ ਉੱਧਰ ਦੀ ਨਾ ਉੱਧਰ ਦੀ, ਨਹੀਂ ਮੈਂ ਨਵੀਂ ਨੂੰ ਲੈ ਜਾਂਦੀ ਨਾ, ਫਿਰ ਮੈਂ ਕਿੱਥੋਂ ਉਠਾਵਾਂ। ਹਾਰ ਕੇ ਕੱਲੀ ਨੇ ਇੱਕ ਹੱਥ 'ਚ ਡੰਡਾ ਇੱਕ ਹੱਥ ਨਾਲ ਧਾਰ ਮਸਾਂ ਕੱਢੀ। ਮੈਨੂੰ ਡਰ ਲੱਗੇ ਨਾ ਵੀ ਲੱਤ ਨਾ ਮਾਰੇ, ਗਾਈਆਂ ਜਿਹੀਆਂ ਹੀ ਹੁੰਦੀਆਂ ਨੇ, ਇਹ ਤਾਂ ਟਕੂਸੀ ਮਾਰ ਕੇ ਬਾਲਟੀ 'ਚ ਪੈਰ ਧਰ ਲੈਂਦੀਆਂ ਨੇਗੀਆਂ।
ਤੇ ਹੁਣ ਆਪਣਾ ਕੰਮ ਹੈ ਜਿਹੜਾ, ਹੋ ਤਾਂ ਸੁਨੇਹਾ ਗਿਆ ਸੀਗਾ, ਪਰ ਜੇ ਮੈਨੂੰ ਰਾਤ ਪਤਾ ਹੁੰਦਾ ਵੀ ਅੱਜ ਭੋਗ ਹੈਗਾ, ਮੈਂ ਕੱਲ ਦੀ ਦੇਖੀ ਜਾਂਦੀ ਆ ਵੀ ਚੱਲ ਸੋਮਵਾਰ ਦਾ ਭੋਗ ਨਹੀਂ ਹੈਗਾ, ਮੈਂ ਕਿਹਾ ਬੁੱਧਵਾਰ ਦਾ ਹੋਊਗਾ ਤੇ ਅੱਜ ਮੰਗਲਵਾਰ ਹੈ। ਉਹ ਪਤਾ ਨਹੀਂ ਕਿਵੇਂ ਜੇ ਅੱਗੇ ਪਿੱਛੇ ਦਿਨ ਹੋ ਗਿਆ ਜਾਂ ਮੈਨੂੰ ਪਤਾ ਨਹੀਂ ਸੀਗਾ ਨਾ ਅੱਜ ਹੀ ਭੋਗ ਬਣਦਾ ਹੋਣਾ। ਚਲੋ ਕਰਮਾਂ 'ਚ ਹੈ ਨਹੀਂ ਸੀਗਾ ਜਾਣਾ ਨਾ, ਬਿਨਾਂ ਕਰਮਾਂ ਤੋਂ ਕਹਿੰਦੇ ਹੁੰਦੇ ਨੇ ਕੁਛ ਨਹੀਂ ਪਾਇਆ ਜਾਂਦਾ ਹੈਗਾ। ਪਾਪਾ ਜੀ ਨੂੰ ਦੁੱਧ ਦੇਤਾ ਕਰਕੇ ਤੇ ਹੁਣ ਆਪਣਾ ਦੁੱਧ ਬਣਾ ਕੇ ਫਰਿੱਜ ਦੇ ਵਿੱਚ ਲਾ ਦਾਂਗੇ ਠੰਡਾ ਕਰਕੇ। ਲੱਸੀ ਵਗੈਰਾ ਆਪਾਂ ਕੱਢ ਦਿੰਨੇ ਆ। ਪਹਿਲਾਂ ਮੈਂ ਦੇਖਦੀ ਸੀ ਮਹਾਂ ਦੂਸਰੀ ਤੁਸਕ, ਰਾਤ ਮੈਂ ਗਲਤੀ ਕਰ ਗਈ, ਦੂਜੀ ਤੁਸਕ ਚ ਕੱਢਣੀ ਸੀ, ਕੱਢਣਾ ਸੀ ਘਿਓ ਨਾ, ਫਿਰ ਮੈਂ ਹੁਣ ਇਹਦੇ ਵਿੱਚ ਪਾ ਲੈਂਦੀ। ਹੁਣ ਮਹਾਂ ਦੋ ਕਾਹਨੂੰ ਲਵੇੜਨੀਆਂ ਨੇਗੀਆਂ, ਇੰਨੀ ਕਰਨਾ ਪਊ। ਇੱਕ ਭੈਣ ਨੇ ਕਮੈਂਟ ਕੀਤਾ ਸੀ, ਆਪਣੇ ਸਟੈਂਡ ਬਾਰੇ ਪੁੱਛਦੀ ਸੀ, ਕੱਪੜਿਆਂ ਬਾਰੇ ਨਾ, ਕਹਿੰਦੀ ਡਿਟੇਲ 'ਚ ਦੱਸਿਓ। ਮੈਂ ਬਹੁਤ ਵਾਰੀ ਦੱਸ ਚੁੱਕੀ ਪਿਛਲੇ ਵੀਡੀਓ 'ਚ, ਚਲੋ ਨਵੀਂ ਭੈਣ ਹੋਣੀ ਤੇ ਮੈਂ ਦੁਬਾਰਾ ਫੇਰ ਦੱਸਣੀ, ਮੈਨੂੰ ਤਾਂ ਕੋਈ ਇਹਦੇ ਵਿੱਚ ਹਰਜ ਨਹੀਂ ਹੈਗਾ ਨਾ। ਕਈ ਭੈਣਾਂ ਫਿਰ ਐਂ ਕਹਿੰਦੇ ਨੇ ਇੱਕ ਗੱਲ ਨੂੰ ਤੁਸੀਂ ਰਿਪੀਟ ਕਰੀ ਜਾਂਦੇ ਹੋ ਵੀ ਕਈ ਕਈ ਵਾਰ ਕਰ ਜਾਣਗੇ, ਫਿਰ ਐਂ ਜੇ ਹੋ ਜਾਂਦਾ ਹੈਗਾ ਵੀ ਐਂ ਆਖਣਗੇ ਉਹੀ ਗੱਲ ਵਾਰ-ਵਾਰ ਬਣਾਈ ਜਾਂਦੇ ਨੇ ਵੀਡੀਓ ਨਾ ਇੱਕ ਗੱਲ ਦੀ। ਤੇ ਉਹ ਨਾ ਆਪਾਂ ਇੱਥੋਂ ਹੀ ਕਰਵਾਇਆ ਸੀਗਾ ਪਿੰਡ ਤੋਂ ਹੀ, ਪਤਾ ਨਹੀਂ ਪਚਵੰਜਾ ਸੌ ਰੁਪਏ ਦਾ ਬਣਿਆ ਸੀਗਾ, ਐਂ ਜੇ ਕੁਛ ਸੀਗਾ। ਤੇ ਹੁਣ ਮੈਂ ਰੇਟ ਤਾਂ ਭੁੱਲ ਗਈ, ਫਿਰ
ਪੰਜ ਹਜ਼ਾਰ ਪਚਵੰਜਾ ਹੀ ਸੀ ਕੁਛ।
ਪਤਾ ਨਹੀਂ ਬਵੰਜਾ ਪਤਾ ਨਹੀਂ ਪਚਵੰਜਾ, ਬਸ ਇਹਦੇ ਵਿੱਚ ਵਿੱਚ ਸੀ ਪੰਜ ਤੋਂ ਪਚਵੰਜਾ ਤੱਕ। ਤੇ ਬਾਕੀ ਆਪਾਂ ਜਿਵੇਂ ਦਾ ਵੀ ਕਰਵਾਉਣਾ ਹੁੰਦਾ ਉਵੇਂ ਦਾ ਕਰਵਾ ਲੈਂਦੇ ਹਾਂ। ਇਹ ਤਾਂ ਮਾਸੀ ਦਾ ਸਟੈਂਡ ਹੈਗਾ, ਉਹਨਾਂ ਨੇ ਕਰਵਾਇਆ ਸੀਗਾ ਨਾ, ਤੇ ਜਿਵੇਂ ਆਪਾਂ ਕਰਵਾਉਣਾ ਉਸ ਤਰ੍ਹਾਂ ਕਰਵਾ ਸਕਦੇ ਹਾਂ। ਵੈਸੇ ਇਹ ਵਧੀਆ ਹੈਗਾ ਪੂਰਾ ਵੀ ਵਜਨ ਝੱਲਦਾ, ਜਿੰਨੀਆਂ ਦਰੀਆਂ ਖੇਸ ਧੋਤੇ ਨੇ ਮੈਂ ਸਾਰੇ ਇਸੇ ਦੀ ਸੁਕਾਏ ਨੇ, ਕਿਉਂਕਿ ਤਾਰ ਤੇ ਤਾਂ ਇੰਨੇ ਪੈਂਦੇ ਨਹੀਂ, ਉੱਪਰ ਮੈਥੋਂ ਇੰਨਾ ਚੜਿਆ ਨਹੀਂ ਜਾਂਦਾ ਹੈਗਾ ਨਾ, ਵਾਰੀ ਵਾਰੀ ਆਪਾਂ ਨੂੰ ਚੜਨਾ ਵੀ ਔਖਾ ਹੋ ਜਾਂਦਾ ਹੈਗਾ। ਸਾਰੇ ਮੇਰੇ ਤੇ ਸੁਕਾ ਲਏ, ਬਹੁਤ ਵਧੀਆ ਸੁੱਕੇ ਨੇ, ਜਿੱਥੇ ਮਰਜ਼ੀ ਕਰ ਲੈ, ਬਸ ਥੋੜਾ ਜਿਹਾ ਥਾਂ ਵੱਧ ਰੋਕਦਾ ਹੈਗਾ ਨਾ, ਵੀ ਖੁੱਲੀ ਥਾਂ ਚਾਹੀਦੀ ਜਿੱਥੇ ਆਪਾਂ ਕਰਨਾ ਹੋਵੇ। ਜਿਹੜਾ ਦੂਸਰਾ ਸਟੈਂਡ ਆਪਣਾ ਮੁੱਲ ਦਾ ਹੁੰਦਾ ਗਾ, ਉਹ ਆਪਣੇ ਥੋੜ੍ਹੀ ਜਿਹੀ ਜਗ੍ਹਾ 'ਚ ਟਿਕ ਜਾਂਦਾ ਗਾ ਨਾ। ਮੈਨੂੰ ਉਹਦੇ ਨੂੰ ਇਹ ਠੀਕ ਲੱਗਦਾ ਗਾ, ਉਹ ਤੇ ਆਪਣੇ ਕੱਪੜੇ ਦੂਰੇ ਤੀਰੇ ਜਿਹੇ ਆ ਜਾਂਦੇ ਨੇਗੇ, ਥੋੜ੍ਹਾ ਜਿਹਾ ਘੱਟ ਹੁੰਦਾ, ਇਹ ਤੇ ਵੱਧ ਵਧੀਆ ਹਵਾ ਲੱਗਦੀ, ਵੱਧ ਵਧੀਆ ਧੁੱਪ ਲੱਗਦੀ ਹੈਗੀ ਨਾ, ਤੇ ਛੇਤੀ ਕੱਪੜਾ ਸੁੱਕਦਾ ਹੈਗਾ। ਵੈਸੇ ਮੈਂ ਉਹ ਵਰਤਿਆ ਨਹੀਂ ਹੈਗਾ, ਮੈਨੂੰ ਆਪਦੇ ਆਪ ਨੂੰ ਲੱਗਦਾ ਹੈਗਾ, ਪਤਾ ਹੈ ਨਹੀਂ ਮੈਨੂੰ ਉਹਦੇ ਬਾਰੇ, ਉਹੀ ਚੀਜ਼ ਵਰਤੇ ਦੀ ਪਤਾ ਲੱਗਦਾ ਹੁੰਦਾ ਨਾ ਵੀ ਕਿਹੜੀ ਚੀਜ਼ ਕਿਵੇਂ ਹੈਗੀ, ਕਿਹੜੀ ਕਿਵੇਂ ਹੈਗੀ।
ਨਾ ਇਹ ਤੇ ਖੁੱਲੇ ਤਾਂ ਪੈਂਦੇ, ਇਹ ਤਾਂ ਪਤਾ ਹੀ ਆ ਹੁਣ, ਉਹ ਤੇ ਖੁੱਲੇ ਨਹੀਂ ਪੈਂਦੇ।
ਹਾਂ ਉਹ ਤੇ ਮੈਂ ਊਂ ਇੱਕ ਦੋ ਥਾਂ ਮੈਂ ਦੇਖਿਆ ਗਾ, ਉੱਪਰ ਦੀ ਉੱਪਰ ਉੱਪਰ ਦੀ ਉੱਪਰ ਐਂ ਜੇ ਕੱਪੜੇ ਹੁੰਦੇ ਨੇਗੇ ਨਾ, ਉਹ ਨਹੀਂ ਇਕੱਲੇ ਇਕੱਲੇ ਕੱਪੜੇ ਨੂੰ ਧੁੱਪ ਜੀ ਨਹੀਂ ਲੱਗਦੀ ਹੈਗੀ।
ਇਹ ਤੇ ਕੱਲੇ ਕੱਲੇ ਕੱਪੜੇ ਨੂੰ ਧੁੱਪ ਲੱਗਦੀ ਹੈ ਵਧੀਆ। ਬਾਕੀ ਮਜ਼ਬੂਤ ਵੀ ਹੈ ਜੀ, ਕਿਉਂ ਜਿਹੜੀ ਆਪਾਂ ਚੀਜ਼ ਆਪ ਕਰਵਾਉਂਦੇ ਹੈਗੇ ਉਹ ਤਾਂ ਮਜ਼ਬੂਤ ਵੀ ਹੁੰਦੀ ਹੈ। ਇਹ ਸਟੀਲ ਦਾ ਹੈਗਾ ਨਾ, ਜੇ ਆਪਾਂ ਲੋਹੇ ਦਾ ਕਰਵਾਉਂਦੇ ਉਹ ਤਾਂ ਕਹਿੰਦੇ ਜਰ ਲੱਗ ਜਾਂਦੀ ਹੈਗੀ, ਇਹ ਸਟੀਲ ਦਾ ਹੈਗਾ। ਬਾਕੀ ਜੇ ਆਪਾਂ ਅੰਦਰ ਬਾਹਰ ਕਰਨਾ ਹੈਗਾ, ਨਹੀਂ ਵੀ ਇਸ ਤਰ੍ਹਾਂ ਖਿੱਚਿਆ ਜਾਂਦਾ, ਉਹ ਨਿਕਲਦੀਆਂ ਨੇ ਪੱਤੀਆਂ ਜੀਆਂ ਵਿੱਚੋਂ ਕੱਢ ਕੇ ਡੰਡੇ ਜੇ ਫੇਰ ਚੱਕ ਲੈਂਦੇ ਹੈਗੇ। ਜਿਵੇਂ ਮਾਸੀ ਕੇ ਘਰੋਂ ਇੱਧਰ ਉਹ ਕੱਢਣਾ ਸਾਨੂੰ ਔਖਾ ਹੋ ਜਾਂਦਾ ਬਾਹਰ ਵਿੱਚ ਦੀ, ਫਿਰ ਅਸੀਂ ਡੰਡੇ ਕੱਢ ਕੇ ਇੱਧਰ ਚੱਕ ਲਿਆਉਂਦੇ ਹੈਗੇ। ਉਧਰ ਹੁਣ ਮਾਸੀ ਕਹਿੰਦੀ ਵੀ ਕੱਚਾ ਥਾਂ ਹੈਗਾ, ਉਹਨੇ ਧੁੱਪੇ ਤਾਂ ਰੱਖਿਆ ਸੀ ਕੱਚੇ ਥਾਂ 'ਚ ਰੇਤੇ 'ਚ ਨਾ, ਤੇ ਫਿਰ ਮੈਂ ਇੱਧਰ ਚੱਕ ਲਈ। ਮੈਨੂੰ ਕਹਿੰਦੀ ਚੱਲ ਇੱਧਰ ਰੱਖ ਲੈ, ਕਹਿੰਦੀ ਮੈਂ ਇੱਧਰ ਹੀ ਇੱਕ ਸੂਟ ਹੁੰਦਾ ਵੀ ਇੱਧਰ ਹੀ ਪਾਇਆ ਕਰੂੰਗੀ। ਹੁਣ ਸਰਦੀ ਸਰਦੀ ਬਸ ਆਪਾਂ ਇੱਧਰ ਹੀ ਰੱਖਾਂਗੇ, ਕਿਉਂਕਿ ਵਿਹੜੇ 'ਚ ਧੁੱਪ ਘੱਟ ਆਉਂਦੀ ਦੂਜੇ ਪਾਸੇ ਮਾਸੀ ਕੇ ਨਾ। ਫਿਰ ਸਰਦੀ ਸਰਦੀ ਧੁੱਪ ਤਾਂ ਇੱਧਰ ਵੀ ਘੱਟ ਆਉਂਦੀ, ਵੈਸੇ ਪੱਕਾ ਹੈਗਾ ਵੀ ਚਲੋ ਸਾਰਾ ਦਿਨ ਕੱਪੜਾ ਸੁੱਕ ਜਾਂਦਾ ਹੌਲੀ ਹੌਲੀ ਨਾ, ਉਧਰ ਸਾਨੂੰ ਦੂਰ ਜਾਣਾ ਪੈਂਦਾ।
ਹਵਾ ਹੁਵਾ ਚੱਲਦੀ ਫਿਰ ਰੇਤਾ ਪੈਂਦਾ ਉੱਤੇ।
ਹੂੰ ਲੈ ਭੈਣੇ, ਘਿਓ ਆਪਾਂ ਕਰਤਾ, ਹੁਣ ਤੂੰ ਇਹਨੂੰ ਬਣਾ ਦੀ, ਇਹ ਤਾਂ ਛੇਤੀ ਹੀ ਬਣ ਜੂਗਾ, ਬੜਾ ਟਾਈਮ ਨਹੀਂ ਲੱਗਦਾ ਹੈਗਾ। ਗੱਲ ਠੀਕ ਹੈ, ਜੇ ਆਪਾਂ ਨਾ ਘਿਓ ਕੱਢ ਕੇ ਲੱਸੀ ਕੱਢਦੇ ਉਨੀ ਲੱਸੀ ਨਹੀਂ ਨਿਕਲਦੀ ਹੈਗੀ, ਫਰਿੱਜ 'ਚ ਰੱਖ ਕੇ ਛੇਤੀ ਨਿਕਲ ਜਾਂਦੀ ਹੈਗੀ ਸਾਰੀ ਲੱਸੀ। ਤੇ ਬਸ ਉਹੀ ਐ ਕਰ ਲੈਂਦੀ ਵੀ ਮੈਂ ਕਿੱਥੇ ਰੱਖੂੰਗੀ ਇਹਦੇ ਵਿੱਚ। ਚਲੋ ਹੁਣ ਆਪਾਂ ਬਣਾਉਣੇ ਆਗੇ ਤੇ ਬਲੌਗ ਦਾ ਵੀ ਇੱਥੇ ਐਂਡ ਕਰਦੇ ਆ ਨਾ, ਕਿਉਂਕਿ ਆਪਣਾ ਕੱਲ ਬਲੌਗ ਜਿਹੜਾ ਅਧੂਰਾ ਰਹਿੰਦਾ ਸੀਗਾ ਤੇ ਉਸ ਤੋਂ ਬਾਅਦ ਵਿੱਚ ਫਿਰ ਪੂਰਾ ਨਹੀਂ ਹੋਇਆ, ਕਿਉਂਕਿ ਉਹੀ ਰੋਟੀ ਉਹੀ ਭਾਂਡੇ ਹਰ ਰੋਜ਼ ਨਾ ਸ਼ਾਮ ਨੂੰ। ਤੇ ਮੈਂ ਕਿਹਾ ਚੱਲ ਕੱਲ ਨੂੰ ਸਵੇਰੇ ਕਰਾਂਗੇ। ਤੇ ਮਿਲਦੇ ਆ ਹੁਣ ਆਪਾਂ ਕੱਲ ਨੂੰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।